ਗੁਰੂ ਸ਼ਵਾਰੀਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਾਨੋਂ 1984 ਜੂਨ ਦੇ ਮਹੀਨੇ ਵਿੱਚ ਵਰਤੇ ਹੋਏ ਤੀਜੇ ਕੱਲੂ ਘਾਰੇ ਦਾ ਦਰਦ ਹਰ ਸਿੱਖ 40 ਸਾਲ ਬਤੀਤ ਹੋ ਜਾਣ ਦੇ باوجود ਵੀ ਆਪਣੇ ਸੀਨੇ ਵਿੱਚ ਮਹਿਸੂਸ ਕਰਦਾ ਹੈ ਪੰਥਦਰਦੀਆਂ ਨੇ ਕੱਲੂ ਘਾਰੇ ਦੀ ਇਸ ਵਰੇ ਕੰਢ ਨੂੰ ਮਨਾਉਂਦੇ ਆਂ ਅਤੇ ਇਸ ਦਿਲ ਦੇ ਦਰਦ ਨੂੰ ਤੇ ਸਾਡੇ ਨਾਲ ਖੋਏ ਕਹਿਰ ਨੂੰ ਸੰਸਾਰਕ ਪੱਧਰ ਤੇ ਲੋਕਾਂ ਨੂੰ ਦਰਸ਼ਨ ਵਾਸਤੇ ਸਨ ਫਰਾਂਸਿਸਕੋ ਅਮਰੀਕਾ ਦੇ ਵਿੱਚ ਇੱਕ ਪਤਸ਼ਾਹੀ ਰੈਲੀ ਕੀਤੀ ਗਈ ਉਹਦੇ ਵਿੱਚ ਜਿੱਥੇ ਬਹੁਤ ਬੋਲਾਰੇ ਕੀਰਤਨੀਏ ਕਵਿਸ਼ਰੀ ਆਏ ਦਾਸ ਦੀ ਵੀ ਸੇਵਾ ਕਥਾ ਵਾਸਤੇ ਲਗੀ ਮੇਰੇ ਤੋਂ ਪਹਿਲਾਂ ਕਥਾ ਕਰਦਿਆਂ ਵਿਦਵਾਨ ਗੁਰਮਖ ਖਾਨ ਨੇ ਇਹ ਗੱਲ ਪ੍ਰਗਟ ਕੀਤੀ ਕਿ 1984 ਦੇ ਵਰਤਾਰੇ ਦੇ ਪਿੱਛੇ ਜਿੱਥੇ ਦੇਹ ਤਾਰੀ ਗੁਰੂ ਬਣਾ ਕੇ ਇਸ ਮਾਹੌਲ ਨੂੰ ਖਰਾਬ ਕੀਤਾ ਗਿਆ ਸੀ ਉਹਨਾਂ ਵੱਲੋਂ ਉੱਥੇ ਕੁਝ ਐਸੇ ਗ੍ਰੰਥ ਵੀ ਬਣਾਏ ਗਏ ਉ ਗੁਰੂ ਕ੍ਰੰਥ ਸ਼ਬਦ ਦੇ ਮੁਕਾਬਲੇ ਵਿੱਚ ਜਿਹੜੇ ਕਿ ਗੁਰੂ ਕ੍ਰੰਥ ਸ਼ਬਦੀ ਤੋਹੀਨ ਲਈ ਵਰਤੇ ਗਏ ਉਸ ਤੋਂ ਬਾਅਦ ਵਿੱਚ ਦਾਸਤੀ ਸੇਵਾ ਸੀ ਮੈਂ ਵੀ ਆਪਣੇ ਸਮੇਂ ਦੇ ਦਰਮਿਆਨ 1984 ਦੇ ਵਰਤੇ ਹੋਏ ਉਸ ਕਹਿਰ ਦਾ ਜ਼ਿਕਰ ਕਰਕੇ ਵਫਾਦਾਰੀਆਂ ਦੇ ਮੁਕਾਬਲੇ ਵਿੱਚ ਖੋਈਆਂ ਗਦਾਰੀਆਂ ਦਾ ਜ਼ਿਕਰ ਕਰਕੇ ਉਸ ਸਟੇਜ ਦੇ ਮਾਹੌਲ ਦੇ ਮੁਤਾਬਕ ਮੇਰੀ ਇਹ ਬੇਨਤੀ ਕੀਤੀ ਸੰਗਤ ਨੂੰ ਉਹ ਗੁਰੂ ਗੋਬਿੰਦ ਸਿੰਘ ਜੀ ਦਾ ਹੌਕਾ ਦਹਰਉਣ ਲਈ ਭਈ ਆਓ ਜਿਹੜੇ ਕੂੜ ਕਬਾਰ ਗ੍ਰੰਥ ਇਸ ਤਰ੍ਹਾਂ ਦੇ ਦੇਹਧਾਰੀਆਂ ਵੱਲੋਂ ਵਰਤੇ ਗਏ ਉਹਨਾਂ ਦਾ ਖਿਆਲ ਛੱਡ ਕੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਜੁੜੀਏ ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਬਚਨ ਨੂੰ ਯਾਦ ਰੱਖੀਏ ਜਿਨੂੰ ਅਕਸ਼ਰ ਆਪਾਂ ਪੜਦੇ ਆ ਕਿੰਨੇ ਗਿਆਨ ਸਿੰਘ ਦੇ ਲਿਖੇ ਹੋਏ ਨੇ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਮੇਰੇ ਤੋਂ ਬਾਅਦ ਭਾਈ ਮਹਿਤ ਸਿੰਘ ਜੀ ਕਵੀਸ਼ਰ ਉਹਨਾਂ ਦੇ ਜਥੇਦਾਰ ਪੱਕੇ ਸੀ ਉਹਨਾਂ ਨੇ ਕੂੜ ਕਬਾਰ ਸ਼ਬਦ ਨੂੰ ਲੈ ਕੇ ਇਹਦੇ ਅਰਥ ਦਸ਼ਮ ਗ੍ਰੰਥ ਕਰਕੇ ਸੰਗਤਾਂ ਵਿੱਚ ਇੱਕ ਬੜੀ ਵੱਡੀ ਦੁਬਧਾ ਖੜੀ ਕਰ ਦਿੱਤੀ ਮੇਰੇ ਬੋਲਣ ਤੋਂ ਪਹਿਲਾਂ ਵੀ ਉੱਥੇ ਗੱਲ ਦਸਮ ਗ੍ਰੰਥ ਦੀ ਨਹੀਂ ਸੀ ਚੱਲ ਰਹੀ ਮੇਰੇ ਵੇਲੇ ਵੀ ਨਹੀਂ ਚੱਲੀ ਮੈਂ ਉਹਦਾ ਅਰਥ ਦਸਮ ਗ੍ਰੰਥ ਨਹੀਂ ਸੀ ਕਿਹਾ ਨਾਏ ਮੇਰੀ ਵਿਚਾਰ ਸੀ ਨਾ ਉੱਥੇ ਚੱਲ ਰਹੀ ਸੀ ਪਰ ਉਹਨੂੰ ਆਪਣੀ ਮਰਜ਼ੀ ਨਾਲ ਅਰਥ ਕਰਕੇ ਭਾਈ ਮਹਿਲ ਸਿੰਘ ਜੀ ਹੋਰਾਂ ਨੇ ਸੰਗਤਾਂ ਵਿੱਚ ਇੱਕ ਬਹੁਤ ਵੱਡੀ ਦੁਬਧਾ ਖੜੀ ਕਰ ਦਿੱਤੀ ਮੇਰੀ ਬੇਨਤੀ ਕਰਨੀ ਚਾਹੁੰਦੇ ਮੇਰੀ ਇਹ ਕਦਾ ਚਿਤ ਵਿਚਾਰਨੀ ਸੀ ਅੱਜ ਵੀ ਮੈਂ ਅਰਜ਼ ਕਰਦਾ ਜੋ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ ਹੈ ਉਹਨੂੰ ਅੱਜ ਵੀ ਯਾਦ ਰੱਖਿਏ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨੇਓ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਝੁੜ ਕੇ ਆਪਣੇ ਜੀਵਨ ਦੀ ਸਫਲਤਾ ਨੂੰ ਹਾਸਲ ਕਰੀਏ ਖੋਜੋ ਪੁੱਲਾਂ ਦੀ ਖਿਮਾ ਜੀ ਪਿਆਰ ਨਾਲ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ